ਉਹ ਨਿੱਕਾ ਜਿਹਾ ਹੁੰਦਾ।
ਹੈ।
ਇਹਦਾ ਜਹਾਜ਼ ਆ ਪੂਰਾ। ਬਾਰੀਆਂ ਵੀ ਪਿਛੜ ਗਈਆਂ ਪਈਆਂ ਉਧਰਲੇ ਪਾਸੇ ਬਰਾਨੀਆਂ 'ਚ।
ਗੋਡੇ ਵਾਣਾ ਚ ਬਾਰੀਆਂ।
ਬਾਰੀਆਂ ਉਧਰਲੇ ਪਾਸੇ।
ਦੋਸਤੋ, ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਰਾਤ ਭਾਰਤ ਦੀ ਏਅਰ ਫੋਰਸ ਦੇ ਵੱਲੋਂ ਪਾਕਿਸਤਾਨ ਦੇ ਉੱਤੇ ਇੱਕ ਵੱਡਾ ਹਮਲਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਕਿ ਪਾਕਿਸਤਾਨ ਦੇ ਅੱਠ ਦਸ ਅੱਤਵਾਦੀ ਵੀ ਢੇਰ ਹੋ ਗਏ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਡਿੱਗਿਆ ਹੋਇਆ ਜਹਾਜ਼ ਮਿਲਿਆ ਹੈ, ਜਿਸ ਦੀਆਂ ਕਿ ਤਸਵੀਰਾਂ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਜਹਾਜ਼ ਬਠਿੰਡਾ ਦੇ ਪਿੰਡ ਅਕਲੀਆ ਦੇ ਵਿੱਚ ਡਿੱਗਿਆ ਹੈ। ਹੋ ਸਕਦਾ ਹੈ ਇਹ ਰਾਤ ਡਿੱਗਿਆ ਹੋਵੇ ਜਾਂ ਫਿਰ ਬਾਅਦ ਵਿੱਚ ਪਾਕਿਸਤਾਨ ਦੇ ਵੱਲੋਂ ਕੁਝ ਨਾ ਕੁਝ ਛੱਡਿਆ ਗਿਆ ਹੋਵੇ, ਪਰ ਇਹ ਹੁਣ ਅਕਲੀਆ ਪਿੰਡ ਦੇ ਲੋਕਾਂ ਨੇ ਜਾ ਕੇ ਆਪਣੇ ਖੇਤਾਂ ਦੇ ਵਿੱਚ ਦੇਖਿਆ ਹੈ ਕਿ ਜਹਾਜ਼ ਡਿੱਗਿਆ ਪਿਆ ਹੈ ਅਤੇ ਇਹ ਬਿਖਰ ਕੇ ਅੱਡੋ ਅੱਡੀ ਇਸ ਦੇ ਪਾਰਟ ਕੋਈ ਕਿਤੇ ਡਿੱਗਿਆ ਹੈ, ਕੋਈ ਕਿਤੇ ਡਿੱਗਿਆ ਹੈ, ਜਿਸ ਦੀਆਂ ਕਿ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ।
ਭੱਜ ਲਿਆ ਵੀ ਅੱਗ ਜੀ ਕੀ ਡਿੱਗੀ ਆ ਤੇ ਡਿੱਗਣ ਸਾ ਆਖਲੀਏ ਡਿੱਗਿਆ।
ਗਾਂਹ ਡਿੱਗਿਆ ਮਿਲਦਾ ਯਾਰ। ਹਾਂ, ਅਕਲ ਗਏ।
ਆਖਲੀਏ ਹੀ ਮਰਿਆ ਭਈਆ।
ਪੜਾਕਾ ਬਹੁਤ ਤਕੜਾ ਪਿਆ ਮਗਰੋਂ, ਬੜੇ ਚਿਰ ਬਾਅਦ ਪਿਆ ਇੱਕ ਪੜਾਕਾ ਇਹਦਾ।
ਉਹ ਬਾਅਦ ਚ ਜਿਹੜਾ ਬਾਅਦ ਚ ਉਦੋਂ ਹੀ ਭੜਕਿਆ ਉਹ।
ਅਸੀਂ ਟ੍ਰੇਨ ਤੋਂ ਮੁੜੇ।
ਜੇ ਪੜਾਕਾ ਪੈ ਗਿਆ।
ਜਿੰਨਾ ਨਾ ਜਦੋਂ।